ਔਰ ਦਰਵਾਲ ਤੋਂ ਵੱਡੇ ਚੀਜ਼ਦਾਰ ਨੇ ਚੰਗੀ ਤੋਂ ਸਿੰਘ ਕੀ ਵੀ ਨਾ ਦੇ ਕੋਈ ਆਰਤਵਾਲ ਦੀ ਤੇ ਦਰਮਾ ਦਰਮ ਦੇ ਤੇਲ ਲੈਣ ਆਏ ਨੇ ਸੋ ਇਕੱਠਾ ਤਾਲਾ ਜੀ ਤੇਲ ਦਾ ਦੇਖੋ ਜੀ ਲੜਾਈ ਦੇ ਡਰ ਤੋਂ ਜ਼ਿਮੀਦਾਰ ਨੂੰ ਇੱਕ ਆਪਣਾ ਘਰੇਲੂ ਫਸਲ ਦੀ ਨਵੀਂ ਦੀ ਬਿਜਾਈ ਕਰਨ ਵਾਸਤੇ ਤੇਲ ਦੀ ਜ਼ਰੂਰਤ ਆ ਔਰ ਕਿਉਂਕਿ ਤੇਲ ਤਾਂ ਆਰਮੀ ਨੂੰ ਵੀ ਚਾਹੀਦਾ ਸਾਰਿਆਂ ਨੂੰ ਚਾਹੀਦਾ ਵਾ ਹੋ ਸਕਦਾ ਵੀ ਕੁਝ ਦਿਨ ਤੱਕ ਤੇਲ ਜਿਹੜਾ ਆਰਮੀ ਨੂੰ ਦਿੱਤਾ ਜਾਵੇ ਔਰ ਜ਼ਿਮੀਦਾਰ ਦਾ ਸਾਰਾ ਕੰਮ ਰੁਕ ਜਾਵੇ ਔਰ ਇਸ ਕਰਕੇ ਸਾਨੂੰ ਨਵੀਂ ਫਸਲ ਬੀਜਣ ਵਾਸਤੇ ਤੇਲ ਦੀ ਸਖਤ ਜ਼ਰੂਰਤ ਹੁੰਦੀ ਆ ਸਾਨੂੰ ਤੇਲ ਜਿਹੜਾ ਉਹ ਇਕੱਠਾ ਕਰਨਾ ਪਊਗਾ। ਜਨੀ ਜੀ ਬਾਟਰ ਦੇ ਕੰਡੇ ਤੇ ਤੁਸੀਂ ਬੈਠੇ ਹੋ। ਹਾਂਜੀ। ਤੁਹਾਨੂੰ ਦੇਚਾਂ ਦੀ ਜੰਗ ਲੱਗਦੀ ਆ ਤੇ ਫਿਰ ਖੇਤੀਬਾੜੀ ਤੇ ਵੀ ਅਸਰ ਪਵੇਗਾ। ਦੇਖੋ ਜੀ ਖੇਤੀਬਾੜੀ ਤੇ ਬਹੁਤ ਜ਼ਿਆਦਾ ਅਸਰ ਪਊਗਾ। ਇਹ ਜੰਗ ਲੱਗਦੀ ਆ ਤੇ ਹੋ ਸਕਦਾ ਵੀ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੂਰ ਨੇੜੇ ਛੱਡ ਕੇ ਆਉਣਾ ਪੈ ਜਾਵੇ। ਜਾਂ ਟਰੇਲੂ ਕੰਮ ਕਰਨ ਵਾਸਤੇ ਸਾਨੂੰ ਡੀਜ਼ਲ ਦੀ ਵੀ ਜ਼ਰੂਰਤ ਆ ਔਰ ਸਾਨੂੰ ਸਭ ਤੋਂ ਵੱਧ ਜਿਹੜੀ ਆ ਅਮਰਸਰ ਗੁਰਦਾਸਪੁਰ ਤੋਂ ਕਰਨਤਾਰ ਨੂੰ ਮੁਸ਼ਕਲ ਆਏਗੀ ਕਿਉਂਕਿ ਅਸੀਂ 12-15 ਕਿਲੋਮੀਟਰ ਤੇ ਬੈਠੇ ਆ ਆਪਾਂ ਦੇ ਕਹਿੰਦੇ ਵੀ ਜੰਗ ਨਾ ਲੱਗੇ ਔਰ ਬਿਮੀਦਾਰ ਦਾ ਵੰਦੀਆ ਚੱਲਦਾ ਰਹੇ ਕਰਦਾ ਰਹੇ ਸਾਰੇ ਖੁਸ਼ ਆ ਸਾਰੇ ਸਾਰੇ ਪਿੰਡ ਸਾਡਾ ਪਿੰਡੀ ਹੈ ਜੀ ਦਰਮਸ਼ਾਹਿੰਗੋ ਬੋਤ ਤੇ ਆਇਆ ਕਿ ਬੋਲ ਰਿਹਾ ਉਹ ਤੇ ਆਹ ਹੱਥ ਬਣੇ ਉਹ ਜੰਗ ਦੇ ਰਾ ਮੜਤ ਕਪਾੜੇ ਤੇ ਨਾ ਬਾਕੀ ਇਹਦੇ ਜੰਗ ਲੱਗਣੀ ਤੇ ਨਹੀਂ ਚਾਹੀਦੀ ਮੇਰੇ ਬਾੜੀ ਦਾ ਹੋਇਆ ਮੈਂ ਇਹਦੋਂ ਵੀ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਆਪ ਵੀ ਦੇ ਲੋਡ ਮੁਕਾਬਤ ਨਾਲ ਕੋਈ ਨਹੀਂ ਖਤਮ ਹੋਈ ਕੋਈ ਚੀਜ਼ ਨੂੰ ਖਤਮ ਹੋ ਲੱਗੀ ਮੈਂ ਦੇਖਿਆ ਲਾਹਾਂ ਦੇ ਜਿਹੜੇ ਸੌਦੇ ਵਾਲੀਆਂ ਦੁਕਾਨਾਂ ਤੇ ਇੱਕ ਨੂੰ ਅੱਗੇ ਕੀ ਉਹ ਚੀਜ਼ ਬਚਾ ਲੂਗੀ ਜੇ ਬੰਦ ਦੇ ਜਿਆਦੇ ਇਹ ਨਾ ਕਰੋ ਇੱਦਾਂ ਕਾਲਾ ਬਝਾਰੀ ਨਾ ਇਹ ਤਾਂ ਕਾਲਾ ਬਝਾਰੀ ਕਹਿੰਦੀਆਂ ਜੰਗ ਜੂੰਗ ਤੇ ਜਿਹੜੀ ਲੱਗਣੀ ਹੈ ਕੋਈ ਤਾਂ ਨਹੀਂ ਇਹਦੀ ਗੱਲ ਹੈ ਉਹਦੇ ਮਤਲੇ ਉਹ ਨਹੀਂ ਚਾਹੀਦਾ ਕੁਝ ਵੀ ਇਹ ਗਲਤ ਕੰਮ ਹੈ ਸੈਂਟਰ ਰੋਡ ਉੱਤੇ ਘਰ ਚੁੰਡੀਆਂ ਤੋਂ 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 ਲੜੀਆਂ ਲੱਗੀਆਂ ਜੀ ਲੋਕਾਂ ਦੇ ਤੇਲ ਹੋ ਗਈਆਂ ਇਹ ਕੀ ਕਾਰਨ ਇਹ ਸੱਲ ਰਾਦੀਆਂ ਲੱਗੀਆਂ ਜੀ ਲੋਕਾਂ ਨੇ ਮੰਨਿਆ ਕਿ ਭਾ ਹੈਗਾ ਜੀ ਲੜਾਈ ਨਾ ਲੱਗ ਜੇ ਕੋਈ ਦਿੱਕਤ ਨਾ ਹੋ ਜਾਈ ਸੰਗੀ ਨਾ ਆਵੇ ਕਰ ਰਾਦੀਆਂ ਲੱਗੀਆਂ ਜੀ ਅੱਗੇ ਨੂੰ ਕਿੰਨੇ ਜਿਆਦਾ ਲੋਕ ਜਿਹੜੇ ਵੱਧ ਪਾ ਰਹੇ ਬਹੁਤ ਜ਼ਿਆਦਾ ਜੀ ਕੋਈ ਟੈਂਕੀ ਫੋਲ ਕਰਾ ਰਿਹਾ ਕੋਈ ਟੈਂਕੀ ਆ ਕੈਨ ਬਰਾ ਰਿਹਾ ਕੋਈ ਮਰ ਡਰਾਮ ਬਰਾ ਰਿਹਾ ਮਤਲਬ ਟੋਕ ਟੋਕਾ ਟੋਕਾ ਦਰਦੇ ਸ਼ਿਆ ਬਣਾ ਸਰਵਿੰਦਰ ਸਿੰਘ ਜੀ ਪਿੰਡ ਸਾਡਾ ਉਰਦ ਨੇ ਆ ਜੀ ਫਾਦੇ ਗਾਰਤੀ ਹੋ ਰੀਆਂ ਹਾਂ ਜੀ ਇਹਨਾਂ ਦੇ ਲੜਾਈ ਦਾ ਮਾਹੌਲ ਪੂਰਾ ਬਣਿਆ ਹੋਇਆ ਆਪਣਾ ਇੰਡੀਆ ਦਾ ਪਾਕਿਸਤਾਨ ਦਾ ਇਹਨਾਂ ਕਰਕੇ ਦੁਕਾਨਾਂ ਤੇ ਸੌਦੇ ਦੀ ਬਹੁਤ ਭੀੜ ਲੱਗੀ ਹੋਈ ਆ ਲੋਕੀ ਆਪ ਆਪਣੇ ਘਰਾਂ ਦਾ ਰਾਸ਼ਨ ਤੇ ਦਾੜਦਾ ਮਾਹੌਲ ਪੈਦਾ ਆਇਆ ਆ ਇਹ ਕਰਕੇ ਨਾਲ ਹੀ ਜੇ ਬਹੁਤ ਦੁਕਾਨਾਂ ਦੇ ਰਸ ਆਜੋ ਸਬਜੀ ਆਈ ਹੋਵੇ ਕੋਈ ਕਰਿਆ ਨਾ ਚੋਰ ਮਾਰਕੀਟਾਂ ਸਭ ਆਪਣੇ ਲੜਾਈ ਦੀ ਚਰਚਾ ਦਾ ਮਾਹੌਲ ਬਣਿਆ ਆ ਤੇ ਦੋਵਾਂ ਦੇਸ਼ਾਂ ਦੇ ਚਾਰਸ ਵਿੱਚ ਬਹੁਤ ਤਨਾ ਦਾ ਮੌਸਮ ਮਾਹੌਲ ਬਣਿਆ ਆ ਇਹ ਕਿੰਨੇ ਦਿਨਾਂ ਦਾ ਆ ਜੀ ਇਹ ਖੜਾ ਇੱਕ ਮਹੀਨੇ ਦਾ ਜੀ ਇੱਕ ਮਹੀਨੇ ਦਾ ਲੈ ਕੇ ਨਾ ਇੱਕ ਮਹੀਨਾ ਲੈ ਕੇ ਜਾਵਾਂਗੇ ਜੀ ਬਾਕੀ ਹੋਰ ਚਲੋ ਘਰ ਦਾ ਸੌਦਾ ਸਾਥੋਂ ਆਮ ਕੋਈ ਤੇਲ ਘਿਓ ਜੋ ਵੀ ਆ ਕੋਈ ਹੈ ਵਾ ਕੋਈ ਚੌਰ ਹੈ ਸਾਥੋਂ ਆਟਾ ਕੋਈ ਹੋਰ ਵੀ ਚਲੋ ਜੀ ਇਹਦਾ ਕਰਿਆਨੇ ਦਾ ਇਤੋਂ ਦਾ ਸੌਦਾ ਹਾਂਜੀ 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 ਅੱਜ ਅੱਜ ਲੋੜਵੰਦ ਰਸਨ ਖਰੀਦ ਕੇ ਲੈ ਕੇ ਜਾਵਾਂਗੇ ਜੀ ਹੋਰ ਵੀ ਅੱਜ ਬਹੁਤ ਢੀਰ ਲੱਗੀ ਹੋਈ ਆ ਮਾਰਕੀਟਾਂ ਤੇ ਸੌਦਾ ਮੁਗ ਗਿਆ ਜੀ ਪਰ ਇਹਦਾ ਕਾਫੀ ਰਾਸ਼ਿਆ ਕੀ ਕਾਰਨ ਹੈ ਤਾਂ ਕਿ ਕਾਫੀ ਸਟੋਰਾਂ ਤੇ ਰਸਨ ਕਰਿਆਲਾ ਸੋ ਰਾਸ਼ਿਆ ਹਰ ਕੋਈ ਸੋਚਦਾ ਜੀ ਜੰਗ ਲੱਗ ਗਈ ਹੈ ਪਤਾ ਨਹੀਂ ਕੀ ਹੋ ਜਾਣਾ ਵਾ ਗੱਲ ਕਾਦੀ ਸਾਰੀ ਦੁਨੀਆ ਰਸਨ ਇਕੱਠਨ ਕਰਨੋਂ ਪੈ ਗਈ ਹੈ ਪਰ ਇਹੋ ਜੀ ਕੋਈ ਗੱਲ ਵੀ ਨਹੀਂ ਹੈਗੀ ਕਿਉਂਕਿ ਮਗਰੋਂ ਪੂਰਤੀ ਹੁੰਦੀ ਹੀ ਐ ਕੋਈ ਐਹੋ ਜੀ ਗੱਲ ਨਹੀਂ ਵੀ ਮਗਰੋਂ ਪੂਰਤੀ ਨਹੀਂ ਐ ਹਰ ਚੀਜ਼ ਦੀ ਅਵੇਲੇਬਿਲਟੀ ਹੈਗੀ ਐ ਸਿਰਫ ਸਾਡੇ ਲੋਕਾਂ ਦੇ ਵਿੱਚ ਜਿਹੜੇ ਆਮ ਨਾਗਰਿਕ ਆ ਉਹਨਾਂ 'ਚ ਹੈਗਾ ਵੀ ਪਤਾ ਨਹੀਂ ਡਰ ਦਾ ਮਾਹੌਲ ਆ ਬੰਦ ਨਾ ਹੋ ਜੇ ਕੀ ਨਾ ਹੋ ਜੇ ਇਸ ਕਰਕੇ ਸਾਰੇ ਮਤਲਬ ਰਾਸ਼ਨ ਇਸ ਕਰਕੇ ਅਭੀ ਲੋਕੀ ਕਲੈਕਟ ਕਰੀ ਜਾਂਦੇ ਆ ਵੀ ਰਾਸ਼ਨ ਲੈ ਕੇ ਆਪਣੇ ਕੋਲ ਮਹੀਨੇ ਦਾ 15 ਦਿਨ ਦਾ 20 ਦਿਨ ਦਾ ਲੈ ਕੇ ਘਰ ਚਲੀਏ ਇਸ ਕਰਕੇ ਰਾਸ਼ ਜਿਆਦਾ ਵਾ ਸਾਡੇ ਬਾਜ਼ਾਰ ਦੇ ਵਿੱਚ ਕਿਨੇ ਕਿਨੇ ਦਿਨ ਦਾ ਲੋਕ ਰਾਸ਼ਨ ਲੋਕ ਤੇ ਮਹੀਨੇ ਮਹੀਨੇ ਦਾ ਰਾਸ਼ਨ ਲਈ ਜਾਂਦੇ ਆ ਜੀ ਬਾਕੀ ਐਹੋ ਜੀ ਕੋਈ ਗੱਲ ਹੈ ਨਹੀਂ ਆ ਜੁੜਾ ਹੋਣਾ ਹੀ ਟੈਗ ਉਹਦੇ ਹੋ ਗਿਆ ਵਾ ਉਹਨੂੰ ਜਵਾਬਦੇਹੀ ਦੇ ਦਿੱਤਾ ਵਾ ਜੋ ਹੈਗਾ ਹੀ ਮੋਦੀ ਸਾਹਿਬ ਨੇ ਜਵਾਬ ਦੇ ਦਿੱਤਾ ਲੋਕਾਂ ਦੇ ਮਨਾਂ 'ਚ ਢਾਰੇ ਆ ਪਤਾ ਨਹੀਂ ਅੱਗੋਂ ਕੀ ਹੋ ਜਾਣਾ ਵਾ ਇਹ ਵੱਧ ਵੀ ਸਕਦਾ ਵਾ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ ਮੌਲ ਸ਼ਾਂਤੀਪੁਰ ਨਹੀਂ ਚੱਲਣਿਆ ਵਧੀਆ ਢੰਗ ਨਾਲ ਚੱਲਣਿਆ ਕੋਈ ਗੱਲ ਨਹੀਂ ਪਿੰਡ ਦਾ ਲੋਕਲ ਖਾਜੇਗਰ ਜੁੜੀਆਂ ਤੋਂ ਆਏ ਸੀ ਮੌਤੇ ਰੇਣਾ ਨਕੀ ਤੇ ਕਹਾਂਜੀ ਰਾਸ਼ਨ ਕਾ ਵੀ ਦਵਾ ਦੇਸ਼ਾਂ ਦਾ ਨੂੰ ਲੈ ਕੇ ਆਉਂਦੇ ਨੇ ਦੇਖੋ ਲੜਾਈ ਦਾ ਤੇ ਅਜੇ ਪਤਾ ਨਹੀਂਗਾ ਪਰ ਲੋਕ ਜਿਹੜੇ ਆ ਵੀ ਦੇਖੋ ਦੇਖੀ ਜਨ ਕੇ ਇੱਕ ਭਰਾਟ ਬਹੁਤ ਹੋ ਰਹੀ ਲੋਕਾਂ ਨੂੰ ਲੜਾਈ ਦਾ ਚਾਂਸ ਹੀ ਬਣ ਰਿਹਾ ਉਹ ਦੇਖੋ ਵੇਖੀ ਲੋਕ ਆਪਣਾ ਰਾਸ਼ਨ ਪਾਈ ਜਾ ਰਹੇ ਨੇ ਕਿਸੇ ਐਕਸ ਆਰਮੀ ਐਕਸ ਮੈਨ ਜੇ ਕਿਸੇ ਕੇਸ ਤੁਹਾਡੀ ਲੋਕ ਪੈਂਦੀ ਆ ਆਰਮੀ ਨੂੰ ਦੇਸ਼ ਨੂੰ ਤਿਆਰੀ ਆ ਹਾਂਜੀ ਦੇਖੋ ਜੀ ਮੈਂ ਥੋੜਾ ਜਿਹਾ ਪਿਛੇ ਰਿਟਾਇਰਮੈਂਟ ਹੋਇਆ ਇਹ ਫਿਰ ਵੀ ਦੇਸ਼ ਨੂੰ ਲੋੜ ਪਏਗੀ ਤੇ ਆਪਾਂ ਤਿਆਰ ਬਾ ਤਿਆਰ ਆ ਜਾਣ ਲਈ ਪਹਿਲਾਂ ਮੈਸੇਜ ਆਏਗਾ ਤਾਂ ਆਪਾਂ ਜਾਵਾਂਗੇ ਕਿ ਏਦਾਂ ਜੰਮ ਦੇ ਵਿੱਚ ਥੋੜਾ ਜਿਹਾ ਇਹਨਾਂ ਨੇ ਹਾਸਾ ਉਹ ਚਾਵਾ ਇਹ ਮਨ ਕੇ ਥੋੜੇ ਪਹਿਲਾਂ ਵੀ ਮੇਰੇ ਜਨਨ ਕਿ ਸਪਲੈਂਡਰ ਲੱਗ ਚੁੱਕੇ ਨੇ ਆਪਣੇ ਤੇ ਆਪਣਾ ਅਰਜੋਰੀ ਅਚਾ ਅਰਜੋਰੀ ਤਾਂ ਹਾਂ ਜੀ ਪੁਇੰਸਰ ਅਰਜੋਰੀ ਅਮਰ ਸਾਹਮਣੇ ਫੈਰ ਹੋਣ ਦੇ ਦੌਰਾਨ ਮੇਰੇ ਪਹਿਲਾਂ ਵੀ ਲੱਗ ਚੁੱਕੇ ਨੇ ਸਪਲੈਂਡਰ ਪਰ ਫੇਰ ਵੀ ਅਸੀਂ ਜੇ ਗਵਰਨਮੈਂਟ ਚਾਹੇਗੀ ਬੁਲਾਏਗੀ ਤਾਂ ਆਪਾਂ ਜਾਵਾਂਗੇ ਨਹੀਂ ਤੁਸੀਂ ਆਪਾਂ ਹਿਸਾਬ ਆ ਚੁੱਕੇ ਹਾਂ ਹਾਂ ਇਹ ਹਿਸਾਬ ਪਹਿਲਾਂ ਪਾ ਚੁੱਕੇ ਹਾਂ ਤੇ ਫੇਰ ਅਗਾਂਹ ਵੀ ਪਾਵਾਂਗੇ ਦੇਸੀ ਸੇਵਾ ਦੇ ਹਾਂਜੀ ਤੇ ਫੇਰ ਵੀ ਤਿਆਰੀ ਹੈ ਫੇਰ ਵੀ ਤਿਆਰੀ ਆ ਜੇ ਗਵਰਨਮੈਂਟ ਚਾਹੇਗੀ ਬੁਲਾਏਗੀ ਤਾਂ ਆਪਾਂ ਫੇਰ ਵੀ ਤਿਆਰ ਆ ਹਰ ਪਾਸੇ ਅਬਲ ਮਾਲਕ ਮੇਰੀ ਕਰੇ ਕਿ ਇਹੋ ਜੇ ਕੋਈ ਚਾਂਸ ਨਾ ਬਣਨ ਕਿ ਜਨਤਾ ਨੂੰ ਇਹ ਕੁਛ ਸਹਿਣਾ ਪਵੇ ਵਾਇਰ ਦਿਖਾਉਸਾ ਵਾਇਰ ਮੈਂ ਸਾਉ ਬਾਤੀ ਉਹ ਵੱਡੀ ਗਿੰਤੀ ਚਾਹ ਜ ਤੁਹਾਡੇ ਮਾਣ ਚ ਆ ਹਾਂਜੀ ਤੇ ਦਾ ਮਹੀਨਾ ਦਾ ਪਾ ਪਾੜਾ ਦੀ ਲੜਾਈ ਨੂੰ ਵੇਖਿਆ ਜਿਹੜਾ ਇਹ ਅਨਰਸ਼ੀ ਵੀ ਦੇ ਕੀ ਕਹਿੰਦੇ ਲੋ ਰਸਤੇ ਸਾਡੇ ਸਟੋਰ ਚ ਪਹਿਲਾਂ ਵੀ ਬਹੁਤ ਹੁੰਦਾ ਆ ਪਰ ਜੋ ਜੰਗ ਨੂੰ ਲੱਗੀ ਜਗ ਦਾ ਮੋਲ ਬਣਾਏ ਲੋਕੀ ਇੰਨਾ ਰਖ ਲੈ ਚੁਕੇ ਨੇ ਕਿ ਸਾਨੂੰ ਖੋੜਾ ਟੇਖਾ ਲੋਣ ਨੇ ਟਾਈਮ ਨਹੀਂ ਆ ਪਰ ਇਹ ਫਿਰ ਵੀ ਚੰਨਿਆ ਕਿ ਜੋ ਇਹ ਚੀਜ਼ ਨਾ ਹੋਏ ਬਹੁਤ ਲੋਕਾਂ ਦਾ ਗਰੀਬ ਲੋਕਾਂ ਦਾ ਨੁਕਸਾਨ ਹੋਣਾ ਹੈ ਕਿਨੇ ਕਿਨੇ ਨੇ ਨਾਲ ਲੋਕ ਰਾਸਨ ਦਾ ਇਹ ਕੁਛ ਦਾਦਾ ਨੇ ਲੋਕੀ ਲਾਸ਼ਾਂ ਲੱਗੇ ਕਟਾਈ ਵੱਧ ਤੋਂ ਵੱਧ ਲੈ ਗਏ ਲੋਕ ਜਾਨੀ ਕਿ ਉਹ ਜਿੰਨੀ ਦਿਨੀ ਮੈਂ ਇਹ ਚੀਜ਼ ਦੇਖਦਾ ਮੈਂ ਤਾਂ ਕਾਹਦੇ ਆਂ ਜੀ ਇਹ ਕੱਲ ਵੀ ਬਹੁਤ ਜ਼ਿਆਦਾ ਰਾਤ ਵੀ ਬਹੁਤ ਜ਼ਿਆਦਾ ਹੈ ਕੁਲਦੀਪ ਸਿੰਘ ਜੀ ਵੀਰ ਜੀ ਅਹੀਂ ਤੂੰ ਵੀਰ ਜੀ ਲੋਕਲੀ ਫਦੇਗੜ ਚੋੜੀਆਂ ਆਂ ਮੌਂਟ ਤੇ ਰਾਸ਼ੀ ਸਿੰਘ ਬਾਵਾ ਤੂੰ じゃ ਕੀ ਇਹ ਚਰਚਾ ਨਾਲ ਨਹੀਂ ਲੜਾਈ ਵਾਗੇ ਵਧਨੀ ਉਹਦੇ ਉਹਦੇ ਨੂੰ ਲੈ ਕੇ ਇਹ ਵੀ ਨਹੀਂ ਹੈ ਤੇ ਜੰਗ ਦੀ ਚਰਚਾ ਜਿਹੜੇ ਸਰਕਾਰ ਦੀਆਂ ਪਾਲਿਸੀਆਂ ਕਹਿ ਸਕਦੇ ਆਪਾਂ ਇਹ ਹੁਣ ਕਿਹੜੀ ਸਰਕਾਰ ਦੀ ਨੇ ਮਾਲਕ ਜਾਣਦਾ ਪਰ ਹੈ ਪਾਲਿਸੀਆਂ ਇਹੀ ਨੇ ਕਿ ਜੰਗ ਲੱਗਣੀ ਜਾਂ ਨਹੀਂ ਲੱਗਣੀ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਰਾਜਾ ਲਿਆ ਰਾਜਾ ਰਾਸ਼ਨ ਵੀਰ ਜੀ ਐਸੇ ਕਰਕੇ ਦੇ ਆਗੇ ਆਪਾਂ ਹੁਣ ਕੋਈ ਕੋਈ ਜਿਹੜੇ 4 ਦਿਨ ਜ਼ਿੰਦਗੀ ਦੇ ਸੌਕੇ ਕੱਢ ਲਾਗੇ ਮੁੜ ਕੇ ਤੇ ਬੱਤੀਆਂ ਵੀ ਕਿੰਦੇ ਬੰਦ ਹੋ ਜਾਣੀਆਂ ਚਲ ਕਿਨੇ ਕਿੰਦਾ ਬਣਾ ਲਿਆ ਆਈ ਵੀਰ ਜੀ ਲਗਪਾ ਦੋ ਇਨੇ ਦਿਨ ਕੋਈ ਜੀਵਦਾ ਹੈਗਾ ਸਾਦਨ ਵੀ ਜੇ ਤੇ ਜਾ ਕੇ ਲੱਗੀ ਤੇ ਫਿਰ ਤੋਂ ਕੁਝ ਕਹਿ ਨਹੀਂ ਸਕਦੇ ਤੇ ਜੇ ਮਾਲਕ ਭਲੀ ਕਰੇ ਸਾਰੇ ਸੰਸਾਰ ਦੇ ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ ਜੀ ਗੁਰੂ ਰਾਮਦਾਸ ਕਿਰਪਾ ਕਰਨ ਤੇ ਇਹ ਸਮਾਜ ਦੇ ਵਿੱਚ ਇਸ ਦੁਨੀਆ ਦੇ ਵਿੱਚ ਸਰਬੱਤ ਦਾ ਹੀ ਭਲਾ ਹੋਵੇ ਇਹ ਜੰਗਾਂ ਜੁੱਧਾਂ ਚਾਹੇ ਪਾਕਿਸਤਾਨ ਨੇ ਚਾਹੇ ਇੰਡੀਆ ਵਾ ਚਾਹੇ ਹੋਰ ਵੀ ਦੇਸ਼ ਨੇ ਇਹ ਸਾਰਿਆਂ ਲਈ ਖਤਰਾ ਨਾ ਕਨੇ ਹਾਤਕ ਨੇ ਇਸ ਕਰਕੇ ਅਸੀਂ ਗੁਰੂ ਰਾਮਦਾਸ ਅੱਗੇ ਗੁਰੂ ਨਾਨਕ ਪਾਤਸ਼ਾਹ ਅੱਗੇ ਇਹ ਹੀ ਅਰਦਾਸ ਕਰਦੇ ਆਂ ਕਿ ਮਾਲਕ ਸਰਬੱਤ ਦਾ ਭਲਾ ਕਰੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਨਸਾਨੀਅਤ ਦਾ ਭਲਾ ਕੋਈ ਜੇ ਆਪਾਂ ਗੱਲ ਕਰੀਏ ਅਤਵਾਦੀਆਂ ਦੀ ਅਤਵਾਦੀ ਕਿਸੇ ਦੇ ਵੀ ਸਕੇ ਨਹੀਂਗੇ ਉਹ ਇਨਸਾਨੀਅਤ ਦੇ ਸੱਚ ਨਹੀਂ ਸਕੇ ਨਹੀਂਗੇ ਇਨਸਾਨੀਅਤ ਹੀ ਹੈ ਜਿਹੜੀ ਕਿ ਸਾਰਿਆਂ ਦੀ ਮਤਲਬ ਆਪਾਂ ਕਹਿ ਸਕਦੇ ਆਂ ਵੀ ਸਹੀ ਤਰੀਕੇ ਨਾਲ ਸਰਕਾਰਾਂ ਨੂੰ ਚਲਾਉਂਦੀ ਆ ਤੇ ਬਾਕੀ ਮਾਲਕ ਭਲੇ ਕਰੇ ਸਰਬੱਤ ਦੇ ਕਿਉਂਕਿ ਜਨਤਾ ਤੇ ਉਹਨਾਂ ਮਾਲਕ ਜਾਣੇ ਵੀ ਸਰਕਾਰਾਂ ਦੀ ਪਾਲਿਸੀ ਆ ਜਾਂ ਕੀ ਆ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਤੋ ਫੇਰ ਸਾਡੀ ਇਹੀ ਅਰਦਾਸ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਖत्री ਬ੍ਰਾਹਮਣ ਸੂਦ ਵੈਸ ਉਪਦੇਸ਼ ਚੋਂ ਵਰਨਾ ਕੋ ਸਾਝਾ ਇਹੀ ਸਾਡਾ ਉਪਦੇਸ਼ ਹੈ ਜੀ ਅੰਜਸਿੰਦਰ ਕਹਿੰਦੇ ਆ ਅਸੀਂ ਜਿਹੜੇ ਫਰੇਗਾ ਚੂੜੀਆਂ ਦੇ ਪੈਨ ਤੇ ਲੱਗ ਰੁਪੋ ਵਾਲੀਆਂ ਆਏ ਜੀ ਸੌਰੀ ਤੋਂ ਆਏ ਤੇ ਸੌਦਾ ਖਰੀਦ ਰਹੇ ਹੋ ਕਿਉਂ ਹਾਂ ਜੀ ਆਹ ਹੁਣ ਲੜਾਈ ਦੇ ਚਾਂ ਚੱਲਣ ਡਏ ਨੇ ਤੇ ਘਰ ਦੇ ਸੋਚਦੇ ਵੀ 15 20 ਦਿਨ ਵਾਸਤੇ ਸੌਦਾ ਐਕਸਟਰਾ ਭੰਗ ਦਿੱਤਾ ਜਾਵੇ ਫਰੇਗਾ ਚੂੜੀਆਂ ਤੋਂ ਲੱਗ ਗਏ ਆ ਤੋ ਤੁਹਾਨੂੰ ਕੋ ਹੋਰ ਵੀ ਲਗੇ ਸਾਰੇ ਭੈਂਪਰਾ ਖਰੀਦ ਲੈਣੇ ਜੋ ਘਰ ਦਾ ਰੋਗਰ ਨਾ ਬੰਦ ਹੋਵੇ ਕਿਨੇ ਕਿ ਦਿਨਾਂ ਦਾ ਸੌਦਾ ਕੀਤਾ ਹੁਣ ਤੇ ਚਲੋ ਜੀ ਮਹੀਨੇ ਦਾ ਪੂਰਾ ਖਰੀਦਣ ਦੇ ਕਹਿਣ ਤੇ 15 ਦਿਨ ਦੇ ਦੇ ਪਰ ਮਹੀਨੇ ਦਾ ਪੂਰਾ ਖਰੀਦਣ ਦੇ ਆ ਐਕਸਟਰਾ ਕੀ ਕੀ ਲੱਗਦਾ ਦਾ ਲੜਾਈ ਅੱਗੇ ਵਧੇਗੀ ਦੇਖੋ ਇਹ ਵੇਖਣ ਤੇ ਇਹ ਲੜਾਈ ਚੱਲਣ ਤੇ ਜਾਂ ਵੇਖੋ ਰਾਜਨੀਤੀਆਂ ਤੇ ਇਹ ਡਿਪੈਂਡ ਕਰਦਾ ਆ ਪਿੰਡ ਵੀਰੇ ਤੇ ਜੇ ਤੁ ਆਪਾਂ ਫਿਰ ਘਰ ਚੂੜੀਆਂ ਵੇਖੇ ਉਸਨ ਸ਼ਾਹੀ ਦੁਕਾਨ ਤੇ ਸੌਦਾ ਲੈਣ ਆਏ ਆ ਕਿਉਂਕਿ ਜੋ अफवाहਾਂ ਉੱਡ ਰਹੀਆਂ ਨੇ ਲੜਾਈਆਂ ਉਹਦੇ ਸਬੰਧ ਵਿੱਚ ساری ਦੁਨੀਆ ਹੀ ਫਿਰਕਾ ਸ਼ਹਿਰ ਦੇ ਵਿੱਚ ਬਹੁਤ ਹੀ ਸੌਦਾ ਖਰੀਦ ਰਹੀ ਆ ਕਿ ਇਸ ਗੱਲ ਦਾ ਕੋਈ ਪਤਾ ਨਹੀਂ ਹੈ ਕਿ ਕਿਹੜੇ ਵੇਲੇ ਮਤਲਬ ਇਹ ਲੜਾਈ ਲੱਗ ਜਾਣੀ ਆ ਚਲੋ ਅਸੀਂ ਤੇ ਅਰਦਾਸ ਬੇਨਤੀ ਕਰਦੇ ਸਰਬਉੱਚ ਪਾਸ਼ਾ ਕਰੀਏ ਲੜਾਈ ਨਾ ਹੀ ਲੱਗੇ ਦੋਹਾਂ ਦੇਸ਼ਾਂ ਦੇ ਸਰਬਉੱਚ ਪਾਸ਼ਾ ਸੁੱਖ ਸ਼ਾਂਤੀ ਬਖਸ਼ ਕਰੇ ਤੇ ਉਦਾਂ ساری ਦੁਨੀਆ ਮਤਲਬ ਬਹੁਤ ਹੀ ਸ੍ਰੀ ਸੌਦਾ ਖਰੀਦ ਰਹੀ ਆ ਪੰਪਤੇ ਗਏ ਹਾਂ ਤੇ ਪੰਪਤੇ ਬਹੁਤ ਭੀੜਿਆ ਉਥੇ ਪੰਪੋਇ ਤੇ ਤੇਲ ਵੀ ਬਹੁਤ ਮਤਲਬ ਸੰਤਾਂ ਖਰੀਦ ਰਹੀਆਂ ਨੇ ਤੇ ਇਸੇ ਸਬੰਧ ਦੇ ਵਿੱਚ ਹੀ ਮਤਲਬ ਦਰਦੇ ਹੀ ਲੋਕ ਖਰੀਦ ਰਹੇ ਜੀ ਸਾਹੀ ਲੈਣਾ ਲੱਗਿਆ ਲੋਕ ਸਾਹੀ ਕੀਤੀ ਤੇ ਤੇ ਰਾਸ਼ਨ ਕਿਹੜਾ ਤੁਹਾਡੇ ਚਲੀ ਚਲ ਰਿਹਾ ਠੀਕ ਜੀ ਸਾਬਾ ਕੱਲ ਤੋਂ ਹੀ ਬਹੁਤ ਜ਼ਿਆਦਾ ਲੋਕਾਂ ਦਾ ਸਹਿਮ ਦਾ ਮਾਹੌਲ ਬਣਿਆ ਕਿ ਜੰਗ ਕਰਕੇ ਲੋਕ ਘਰਾਂ ਤੋਂ ਰਾਸ਼ਨ ਇਕੱਠਾ ਕਰ ਰਹੇ ਨੇ ਕੋਈ ਮਹੀਨੇ ਦਾ ਕੋਈ 15 ਦਿਨ ਦਾ ਇਸ ਕਰਕੇ ਲੋਕਾਂ 'ਚ ਬਹੁਤ ਸਹਿਮ ਹੈ ਇਸ ਕਰਕੇ ਅਹੀਂ ਕਿਉਂ ਨਹੀਂ ਆਪ ਵੀ ਨਾ ਨਾ ਹੀ ਜੰਗ ਲੱਗੇ ਤੇ ਵਧੀਆ ਵਾ ਨੋ ਕਾਜ ਬਹੁਤ ਦਰਦ ਬਣੇ